ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ Golden TV India, ਮੈਂ ਪੱਤਰਕਾਰ ਸਿਕੰਦਰ ਸਿੰਘ ਮਨਸੂਰਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜੋ 16 ਫਰਵਰੀ ਦਾ ਅੱਜ ਭਾਰਤ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਸੀ, ਉਸ ਨੂੰ ਮੁੱਖ ਰੱਖਦੇ ਹੋਏ ਅੱਜ ਜੋਧਾਂ ਬਾਜ਼ਾਰ ਵਿਖੇ ਜਮਹੂਰੀ ਕਿਸਾਨ ਸਭਾ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਜੋਧਾਂ ਬਾਜ਼ਾਰ ਵਿਖੇ ਬੰਦ ਕੀਤਾ ਗਿਆ। ਸੋ ਦੁਕਾਨਦਾਰ ਵੀਰਾਂ ਨੇ ਵੀ ਇਸ ਬੰਦ ਨੂੰ ਸੰਪੂਰਨ ਆਪਣਾ ਸਮਰਥਨ ਦਿੱਤਾ ਅਤੇ ਪੂਰਾ ਜੋਧਾਂ ਬਾਜ਼ਾਰ, ਸਾਰੀਆਂ ਦੁਕਾਨਾਂ ਪੂਰਨ ਤੌਰ 'ਤੇ ਬੰਦ ਰਿਹਾ, ਜਿੱਥੇ ਕਿ ਬਹੁਤ ਇੱਕ ਵੱਡਾ ਵਿਸ਼ਾਲ ਇਕੱਠ ਕਰਕੇ ਮੋਦੀ ਦੀਆਂ ਜੋ ਕਿਸਾਨ ਵਿਰੋਧੀ ਨੀਤੀਆਂ ਨੇ ਅਤੇ ਕਾਰਪੋਰੇਟ ਘਰਾਣਿਆਂ ਦੀਆਂ ਜੋ ਕਿਸਾਨ ਵਿਰੋਧੀ ਨੀਤੀਆਂ ਨੇ, ਵੱਖ-ਵੱਖ ਆਗੂਆਂ ਨੇ ਆਪਣੇ ਵਿਚਾਰਾਂ ਰਾਹੀਂ ਜੋ ਸੰਬੋਧਨ ਕੀਤਾ ਇਲਾਕਾ ਨਿਵਾਸੀਆਂ ਨੂੰ। ਤੁਸੀਂ ਦੇਖੋ ਅੱਗੇ ਸਾਰੀ ਖਬਰ ਜੋ Golden TV India ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਸੂਝ ਤੇ ਸਿਆਣਪ ਦਾ ਇੱਕ ਸਬੂਤ ਦੇ ਰਿਹਾ ਹੈ। ਲੋਕ ਸਮਝ ਚੁੱਕੇ ਨੇ ਕਿ 2014 ਤੋਂ ਲੈ ਕੇ ਅੱਜ ਜਿਹੜਾ ਐਨਡੀਏ ਦੀ ਸਰਕਾਰ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ, ਉਹਨਾਂ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ, ਜਿਹੜੇ ਲੋਕਾਂ ਨੂੰ ਲਾਰੇ ਲਾਏ, ਜੋ ਕੁਝ ਕਿਹਾ ਤੇ 10 ਸਾਲ ਦਾ ਤਜਰਬਾ ਇਹ ਦੱਸਦਾ ਕਿ ਕੀਤਾ ਉਹ ਤਾਂ ਬਿਲਕੁਲ ਉਲਟਾ ਹੈ। ਉਹ ਵੀ ਕਿਸੇ ਇੱਕ ਤਬਕੇ ਨਾਲ ਨਹੀਂ। ਮੈਂ ਕਿਸਾਨਾਂ ਦਾ ਆਗੂ ਹਾਂ, ਇਹ ਨਹੀਂ ਕਿ ਸਿਰਫ ਧੱਕਾ ਕਿਸਾਨਾਂ ਨਾਲ ਹੀ ਹੋ ਰਿਹਾ ਹੈ, ਇਹ ਨਹੀਂ ਕਿ ਸਿਰਫ ਧੱਕਾ ਮਜ਼ਦੂਰਾਂ ਨਾਲ ਹੀ ਹੋ ਰਿਹਾ ਹੈ, ਸਿਰਫ ਇਹ ਨਹੀਂ ਕਿ ਧੱਕਾ ਮੁਲਾਜ਼ਮਾਂ ਨਾਲ, ਦੁਕਾਨਦਾਰਾਂ ਨਾਲ, ਮਿਹਨਤਕਸ਼ ਜਨਤਾ ਨਾਲ ਹੋ ਰਿਹਾ ਹੈ, ਬਲਕਿ ਦੇਸ਼ ਦੇ ਉਹ ਸਾਰੇ ਲੋਕ ਜੋ ਇਮਾਨਦਾਰੀ ਨਾਲ ਮਿਹਨਤ ਕਰਕੇ ਰੋਟੀ ਖਾਂਦੇ ਨੇ, ਸਭ ਨੂੰ ਲਾਰੇ ਲਾ ਕੇ ਅੱਛੇ ਦਿਨ ਆਏਗੇ ਦੀ ਗੱਲ ਕਹਿ ਕੇ, ਹਰ ਸਾਲ 2 ਕਰੋੜ ਰੁਜ਼ਗਾਰ ਨਵਾਂ ਦੇਣ ਦੀ ਗੱਲ ਕਹਿ ਕੇ, 15-15 ਲੱਖ ਰੁਪਈਆ ਵਿਦੇਸ਼ਾਂ ਤੋਂ ਕਾਲਾ ਧਨ ਲਿਆ ਕੇ ਹਰ ਇੱਕ ਦੇ ਖਾਤੇ ਵਿੱਚ ਪਾਉਣ ਦੀ ਗੱਲ ਕਹਿ ਕੇ, ਦੇਸ਼ ਦੇ ਵਿੱਚ ਆਰਥਿਕ ਵਿਕਾਸ ਕਰਨ ਦੀ ਗੱਲ ਕਹਿ ਕੇ ਦੇਸ਼ ਦੇ ਲੋਕਾਂ ਤੋਂ ਵੋਟਾਂ ਲਈਆਂ, ਪਰ ਹੋਇਆ ਬਿਲਕੁਲ ਉਲਟਾ ਹੈ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਸਰਕਾਰੀ ਅੰਕੜੇ ਕਹਿੰਦੇ ਨੇ ਕਿ ਇਹਨਾਂ 10 ਸਾਲਾਂ ਦੇ ਵਿੱਚ ਜੋ ਵਿਕਾਸ ਹੋਣਾ ਸੀ ਉਹ ਵਿਕਾਸ ਨਹੀਂ ਬਲਕਿ ਵਿਨਾਸ਼ ਹੋਇਆ। ਲੋਕ ਦੇਖ ਰਹੇ ਨੇ ਕਿ ਜਿਹੜੇ ਚੱਲਦੇ ਕੰਮ ਸੀ ਉਹ ਨੋਟਬੰਦੀ ਕਰਕੇ ਕਰੋਨਾ ਦੇ ਦੌਰ ਦੇ ਦੌਰਾਨ ਬੰਦ ਕਰ ਦਿੱਤੇ ਗਏ। ਉਹ ਬੰਦ ਹੋ ਗਏ, ਮੁੜ ਕੇ ਚੱਲਣ ਨੂੰ ਸਾਲਾਂ ਬੱਧੀ ਟਾਈਮ ਲੱਗ ਗਿਆ। ਲੋਕਾਂ ਦੀ ਜੇਬ ਦੇ ਵਿੱਚੋਂ ਪੈਸਾ ਖਿੱਚ ਕੇ ਚੰਦ ਘਰਾਣਿਆਂ ਦੀਆਂ ਜੇਬਾਂ ਦੇ ਵਿੱਚ ਪਾ ਦਿੱਤਾ ਗਿਆ। ਜਿਹਨੂੰ ਮੋਦੀ ਕਹਿੰਦਾ ਵੀ ਦੇਸ਼ ਨੇ ਵਿਕਾਸ ਬਹੁਤ ਕਰ ਲਿਆ, ਆ ਸਾਡੀ ਅਰਥ ਵਿਵਸਥਾ ਦੁਨੀਆ ਦੀਆਂ ਪਹਿਲੀਆਂ ਅਰਥ ਵਿਵਸਥਾ 'ਚ ਪਹੁੰਚਣ ਵਾਲੀ ਹੈ। ਉਹ ਭਰਾਓ, ਅੰਕੜੇ ਦੱਸਦੇ ਨੇ ਦੇਸ਼ ਇਹ ਸੁਣ ਕੇ ਕਿ ਬੰਗਲਾਦੇਸ਼ ਨਾਲੋਂ, ਲੰਕਾ ਨਾਲੋਂ, ਨੇਪਾਲ ਨਾਲੋਂ, ਸਾਡੇ ਗੁਆਂਢੀ ਦੇਸ਼ ਜਿਹੜੇ ਗਰੀਬ ਨੇ, ਉਹਨਾਂ ਸਾਰਿਆਂ ਨਾਲੋਂ ਜਦੋਂ ਇੱਕ ਲਿਸਟ ਬਣਦੀ ਹੈ ਤਾਂ ਸਾਡੇ ਦੇਸ਼ ਦਾ ਜਿਹੜਾ ਨੰਬਰ ਹੈ ਉਹ 100 ਤੋਂ ਉੱਤੇ 120, 21 ਤੇ ਪਹੁੰਚ ਚੁੱਕਿਆ ਹੈ। ਅਸੀਂ ਹੇਠਲਿਆਂ ਦੇ ਵਿੱਚੋਂ ਮੂਹਰੇ ਆਉਣ ਵਾਲੇ ਹੋ ਗਏ। ਇਸ ਲਈ ਭਰਾਓ, ਦੇਸ਼ ਦੇ ਲੋਕ ਇਹ ਜਾਣ ਚੁੱਕੇ ਨੇ ਕਿ ਜਿਵੇਂ ਅੰਗਰੇਜ਼ ਪਾੜੋ ਤੇ ਰਾਜ ਕਰੋ ਦੀ ਨੀਤੀ ਤੇ ਚੱਲ ਕੇ 200 ਸਾਲ ਹਿੰਦੁਸਤਾਨ ਨੂੰ, 100 ਸਾਲ ਪੰਜਾਬ ਨੂੰ ਗੁਲਾਮ ਕਰਕੇ ਇੱਥੋਂ ਲੁੱਟ ਕੇ ਕੱਚਾ ਮਾਲ ਆਪਣੇ ਦੇਸ਼ ਵਿੱਚ ਲਿਜਾ ਕੇ ਉੱਥੇ ਪੱਕਾ ਕਰਕੇ ਉਹਨੂੰ ਤਿਆਰ ਕਰਕੇ ਮੁੜ ਕੇ ਸਾਡੇ ਦੇਸ਼ ਦੇ ਵਿੱਚ ਵੇਚ ਕੇ ਲੁੱਟ ਕਰਦੇ ਸੀ, ਤੇ ਮੋਦੀ ਨੇ ਵੀ ਉਹਨਾਂ ਨੀਤੀਆਂ ਉੱਤੇ ਚੱਲਦਾ ਹੋਇਆ ਕੁਛ ਨਹੀਂ ਸੁਣਦਾ, ਕੋਈ ਗੱਲ ਨਹੀਂ। ਜਦੋਂ ਟੀਵੀ ਚਲਾਓ ਤਾਂ ਹਿੰਦੂ, ਮੁਸਲਮਾਨ, ਸਿੱਖ, ਈਸਾਈ ਨੂੰ ਪਾੜਨ ਤੋਂ ਬਿਨਾਂ, ਇਹਨਾਂ ਦੇ ਵਿੱਚ ਪਾਟਕ ਪਾਉਣ ਤੋਂ ਬਿਨਾਂ ਉਹਦੀ ਕੋਈ ਗੱਲ ਨਹੀਂ। ਇੱਥੇ ਮੇਰਾ ਸਾਥੀ ਕਹਿ ਰਿਹਾ ਸੀ ਕਿ ਉਹ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ। ਭਰਾਓ, ਕਈ ਵਾਰੀ ਸਾਨੂੰ ਭੁਲੇਖਾ ਪੈ ਜਾਂਦਾ, ਅਸੀਂ ਬਹੁਤ ਵੱਡੀ ਗਿਣਤੀ ਹਿੰਦੁਸਤਾਨ ਦੇ ਵਿੱਚ ਹਿੰਦੂ ਧਰਮ ਨੂੰ ਮੰਨਣ ਵਾਲੇ ਆ। ਸਾਨੂੰ ਇਹ ਲੱਗਦਾ ਕਿ ਸ਼ਾਇਦ ਮੋਦੀ ਸਾਰੇ ਹਿੰਦੂਆਂ ਦਾ ਭਲਾ ਕਰਨਾ ਚਾਹੁੰਦਾ। ਅਡਾਨੀਆਂ ਅੰਬਾਨੀਆਂ ਤੋਂ, ਚੰਦ ਹਿੰਦੂਆਂ ਤੋਂ, ਜਿਹੜੇ ਸ਼ਾਇਦ 1% ਵੀ ਨਹੀਂ ਹੋਣਗੇ, ਉਹਨਾਂ ਤੋਂ ਬਿਨਾਂ ਬਾਕੀ ਹਿੰਦੁਸਤਾਨ ਦੇ ਹਿੰਦੂ ਧਰਮ ਨੂੰ ਮੰਨਣ ਵਾਲੇ ਲੋਕ ਨੇ ਜਿਹੜੇ, ਉਹ ਅੱਤ ਦੀ ਗਰੀਬੀ ਵਿੱਚ ਰਹਿ ਰਹੇ ਨੇ। ਉਹਨਾਂ ਦਾ ਕੋਈ ਭਲਾ ਨਹੀਂ ਹੋ ਰਿਹਾ, ਬਲਕਿ ਘੱਟ ਗਿਣਤੀਆਂ ਉੱਤੇ, ਮੁਸਲਮਾਨਾਂ ਦੇ ਨਾਂ ਉੱਤੇ, ਸਿੱਖਾਂ ਦੇ ਨਾਂ ਉੱਤੇ, ਈਸਾਈਆਂ ਦੇ ਨਾਂ ਉੱਤੇ ਉਹ ਤਸ਼ੱਦਦ ਕਰ ਰਿਹਾ ਤੇ ਲੋਕਾਂ ਦੇ ਵਿੱਚ ਇਹੋ ਜਿਹੀ ਇੱਕ ਜ਼ਹਿਰ, ਇਹੋ ਜਿਹੀ ਇੱਕ ਲਕੀਰ ਪੈਦਾ ਕਰ ਰਿਹਾ, ਜਿਹਦਾ ਨਤੀਜਾ ਆਪਾਂ ਮਨੀਪੁਰ ਦੇ ਵਿੱਚ ਦੇਖਿਆ। ਮਨੀਪੁਰ ਦੇ ਵਿੱਚ ਜਦੋਂ ਪਿਛਲੇ ਦਿਨੀਂ ਦੰਗੇ ਹੋਏ, ਦੋ ਤਬਕੇ ਆਪਸ ਵਿੱਚ ਲੜੇ, ਤਾਂ ਸਾਨੂੰ ਸ਼ਰਮ ਆਉਂਦੀ ਹੈ, ਸਾਡੀਆਂ ਧੀਆਂ ਭੈਣਾਂ ਵਿੱਚ ਬੈਠੀਆਂ ਨੇ, ਉਹ ਹਾਲਤ ਮਨੀਪੁਰ ਦੀਆਂ ਬੀਬੀਆਂ ਨਾਲ ਸ਼ਰੇਆਮ ਛੇੜਛਾੜ ਕੀਤੀ ਗਈ। ਇਹ ਮੋਦੀ ਦੀ ਸਰਕਾਰ ਸੀ ਉੱਥੇ, ਜਿਹੜਾ ਕਹਿੰਦੇ ਨੇ ਨਾ ਡਬਲ ਇੰਜਨ ਸਰਕਾਰਾਂ ਚੱਲਦੀਆਂ ਨੇ, ਡਬਲ ਇੰਜਨ ਸੀ ਉੱਥੇ, ਉੱਤੇ ਮੋਦੀ, ਮਨੀਪੁਰ ਦੇ ਵਿੱਚ ਬੀਜੇਪੀ ਦੀ ਸਰਕਾਰ, ਪਰ ਉੱਥੇ ਜੋ ਨੰਗਾ ਨਾਚ, ਜੋ ਤਾਂਡਵ ਹੋਇਆ, ਉਹ ਲੋਕ ਕਦੇ ਨਹੀਂ ਭੁਲਾ ਸਕਣਗੇ। ਉਸ ਤੋਂ ਬਾਅਦ ਆ ਹਰਿਆਣੇ ਜਾ ਕੇ ਫਿਰ ਮੁਸਲਮਾਨ ਏਰੀਆ ਦੇ ਵਿੱਚ ਇਹੀ ਕੁਛ ਕਰਨ ਦੀ ਕੋਸ਼ਿਸ਼ ਕੀਤੀ। ਉਹ ਚਾਹੁੰਦੇ ਨੇ ਕਿ ਲੋਕਾਂ ਨੂੰ ਪਾੜ ਕੇ ਹਿੰਦੂਆਂ ਦੀ ਜਿਹੜੀ ਵੱਡੀ ਗਿਣਤੀ ਵੋਟਾਂ ਨੇ ਜਿਹੜੀਆਂ, ਉਹਨਾਂ ਨੂੰ ਹਾਸਲ ਕੀਤਾ ਜਾਵੇ। ਪਰ ਲੋਕਾਂ ਦਾ ਰੋਟੀ ਦਾ ਸਵਾਲ ਹੈ, ਲੋਕਾਂ ਦਾ ਰੁਜ਼ਗਾਰ ਦਾ ਹੈ। ਇਹ ਸਾਰੀਆਂ ਗੱਲਾਂ, ਲੋਕਾਂ ਉੱਤੇ ਜ਼ਬਰ ਹੈ, ਲੋਕਾਂ ਨੂੰ ਏਕਤੇ ਦੀ ਲੋੜ ਹੈ। ਦੇਸ਼ ਸਾਡਾ ਐਡਵਾਂਸ ਕਰ ਸਕਦਾ, ਸਾਡੇ ਵਰਗੇ ਪੌਣ ਪਾਣੀ ਮੌਸਮ।
ਮੇਰਾ ਖਿਆਲ ਬੈਠ ਵੀ ਠੀਕ ਹੋ ਕੇ, ਏਦਾਂ ਠੀਕ ਹੋ ਕੇ ਬਹਿ ਜਾਓ, ਕੋਈ ਗੱਲ ਨਹੀਂ। ਹੁਣ ਪ੍ਰੈਸ ਵਾਲੀ ਫੋਟੋ ਲਈ ਜਿਹੜਾ ਹੀਟ ਹੈ ਉਹ ਤੋਂ ਬਿਨਾਂ ਨਾ ਲੋਕ ਘਰਾਂ ਦੇ। ਇਸ ਕਰਕੇ ਸਾਡੇ ਲੋਕ ਨੇ ਜਿਹੜੇ ਕਈ ਵਾਰੀ ਤਾਂ ਕਹੀਦਾ ਵੀ ਜੇ ਕਿਤੇ ਮਾੜੀ ਮੋਟੀ ਢਿੱਲ ਦੇ ਦੇਵੇ ਸਰਕਾਰ, ਵਿਅਕਤੀ ਹੈ ਜਿਹੜਾ ਉਹ ਕੋਈ ਇੱਥੇ ਦਿਖੇ, ਐ ਗੱਡੀਆਂ ਭਰੀਆਂ ਜਾਣਗੀਆਂ, ਇਸ ਤਰ੍ਹਾਂ ਜਾਣਗੀਆਂ ਜਿਵੇਂ ਜਹਾਜ਼ ਭਰੇ ਜਾਣਗੇ, ਜਿੱਦਾਂ ਇੱਥੇ ਉੱਤੇ ਲੱਖਾਂ ਕਰੋੜਾਂ ਰੁਪਇਆ ਖਰਚ ਕਰਨ ਤੋਂ ਬਾਅਦ ਰੁਜ਼ਗਾਰ ਕੋਈ ਨਹੀਂ। 2 ਕਰੋੜ ਹਰ ਸਾਲ ਨੌਕਰੀ ਦੇਣ ਦਾ ਵਾਅਦਾ ਕਰਨ ਵਾਲਾ ਮੋਦੀ, 10 ਸਾਲ ਹੋ ਗਏ, 20 ਕਰੋੜ ਨੌਕਰੀ ਮਿਲਣੀ ਚਾਹੀਦੀ ਸੀ। ਹਾਲਾਤ ਇਹ ਨੇ, ਸਾਰੇ ਮਹਿਕਮਿਆਂ ਦੇ ਵਿੱਚ ਵੈਕੈਂਸੀਆਂ ਖਾਲੀ ਨੇ, ਪਰ ਨੌਕਰੀ ਕੋਈ ਨਹੀਂ। ਕਾਰੋਬਾਰ ਠੱਪ ਹੋ ਗਏ। ਜਿਹੜੇ ਕਾਰੋਬਾਰ ਪਹਿਲਾਂ ਚੱਲਦੇ ਵੀ ਸੀ, ਚਾਹੇ ਫੈਕਟਰੀਆਂ ਸੀ, ਚਾਹੇ ਵੱਡੀਆਂ ਵੱਡੀਆਂ ਦੁਕਾਨਾਂ ਸੀ, ਚਾਹੇ ਜ਼ਮੀਨ ਖੇਤੀਬਾੜੀ ਸੀ, ਉਹ ਸਾਰਾ ਫੇਲ ਹੋਣ ਵੱਲ ਨੂੰ ਜਾ ਰਿਹਾ ਹੈ। ਭਰਾਓ, ਮੈਂ ਕਿਸਾਨਾਂ ਦਾ ਲੀਡਰ ਹਾਂ, ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਕਿਸਾਨੀ ਨਾਲ ਸੰਬੰਧਿਤ ਕਰਨਾ ਚਾਹੁੰਦਾ। ਕਹਿੰਦਾ ਅਸੀਂ ਪੈਸੇ ਪੈਸੇ ਨੂੰ ਤਰਸਦੇ ਹਾਂ, ਅਸੀਂ ਜਾਣਦੇ ਹਾਂ ਕਿ ਲੋਕ ਕਰਜ਼ਾ ਚੱਕ ਕੇ ਲੋਕ ਕਿਸ਼ਤਾਂ ਮੋੜਨੀਆਂ ਨੇ, ਸਾਰਾ ਕੁਝ ਹੈ। ਇਹ ਅਸੀਂ ਖੁਸ਼ੀ ਨਾਲ ਨਹੀਂ ਕਰ ਰਹੇ। ਸਾਨੂੰ ਕੋਈ ਖੁਸ਼ੀ ਕੋਈ ਚਾਅ ਨਹੀਂ ਹੁੰਦਾ ਕਿ ਦੁਕਾਨਾਂ ਬੰਦ ਹੋਣ। ਅੱਜ ਤੁਸੀਂ ਸਵੇਰ ਤੋਂ ਜੋਧਾਂ ਨਿਵਾਸੀਓ ਦੇਖ ਰਹੇ ਹੋ, ਇੱਕ ਵੀ ਬੱਸ ਇੱਧਰੋਂ ਇੱਧਰ ਨਹੀਂ ਨਿਕਲੀ, ਇੱਕ ਵੀ ਬੱਸ ਇੱਧਰੋਂ ਇੱਧਰ ਨਹੀਂ ਗਈ। ਟਰੱਕ ਨੇ ਜਿਹੜੇ ਉਹ ਆਪਣੀ ਜਗ੍ਹਾ ਤੇ ਖੜੇ ਹੋਏ ਨੇ, ਕਿਉਂਕਿ ਕਾਨੂੰਨ ਇਹੋ ਜਿਹਾ ਬਣਾ ਦਿੱਤਾ, ਹਿੱਟ ਐਂਡ ਰਨ ਦਾ ਕਾਨੂੰਨ ਉਹਨੂੰ ਕਹਿੰਦੇ ਆ। ਟਰੱਕਾਂ ਵਾਲਿਆਂ ਨੂੰ ਇਸ ਗੱਲ ਦੀ ਚਿੰਤਾ ਹੋ ਗਈ ਜੇ ਬਾਈ ਚਾਂਸ ਐਕਸੀਡੈਂਟ ਹੋ ਗਿਆ, ਕਿਉਂਕਿ ਅਸੀਂ ਪੰਜਾਬੀ ਆ, ਅਸੀਂ ਇਨਸਾਨ ਆ, ਆਪਾਂ ਨੂੰ ਪਤਾ ਕਿ ਬਾਹਰ ਲੱਗਦੀ ਅਸੀਂ ਕੋਈ ਜਾਨਵਰ ਵੀ ਨਹੀਂ ਮਾਰ ਕੇ ਰਾਜੀ, ਟਰੱਕਾਂ ਨਾਲ ਬੰਦੇ ਤਾਂ ਕੀ ਮਾਰ ਰਹੇ ਆ। ਪਰ ਜੇ ਮਾਰ ਕੇ ਭੱਜੋ, ਕਹਿੰਦੇ ਆ ਤੁਸੀਂ। ਉਹਨੇ ਲਿਖਤੀ ਦਿੱਤਾ ਸੀ ਕਿ ਮੈਂ ਘੱਟੋ ਘੱਟ ਸਮਰਥਨ ਮੁੱਲ, ਜਿਹਨੂੰ MSP ਕਹਿੰਦੇ ਆ, ਇਹਨੂੰ ਕਾਨੂੰਨੀ ਰੂਪ ਦਊਂਗਾ। ਕਾਨੂੰਨੀ ਰੂਪ ਦੇਣ ਦਾ ਕੀ ਫਰਕ ਹੈ? ਉਹ 23-24 ਫਸਲਾਂ ਉੱਤੇ ਐਲਾਨ ਕਰ ਦਿੰਦੇ ਨੇ ਦੇਸ਼ ਦੇ ਵਿੱਚ ਕਿ ਮੱਕੀ ਦਾ ਆਹ ਰੇਟ, ਝੋਨੇ ਦਾ ਆਹ ਰੇਟ ਹੈ, ਕਿ ਕਾਨੂੰਨ ਘੱਟੋ ਘੱਟ ਸਮਰਥਨ ਮੁੱਲ, ਵੱਧ ਤੋਂ ਵੱਧ ਨਹੀਂ ਕਹਿੰਦੇ, ਘੱਟੋ ਘੱਟ। ਇਹ ਅਸੀਂ ਦੇਖ ਰਹੇ ਹਾਂ ਕਈ ਵਾਰੀ ਲੱਖਾਂ ਨਹੀਂ, ਹੁਣ ਤੱਕ ਕਰੋੜਾਂ ਰੁਪਈਆ ਦੁਕਾਨਾਂ ਦੇ ਉੱਤੇ ਲੱਗਿਆ ਹੋਇਆ, ਪਰ ਸ਼ਾਮ ਤੱਕ।
ਜ਼ਰੂਰ ਉਹਨਾਂ ਨੂੰ ਇੱਥੇ ਆ ਜਾਣਾ ਚਾਹੀਦਾ। ਨਾਰੇ ਮਾਰਾਂਗੇ ਜ਼ਰੂਰ, ਫਿਰ ਤੋਂ ਜਵਾਬ ਦਿਓ ਉੱਚੀ ਆਵਾਜ਼ ਨਾਲ, ਤਾਂ ਜੋ ਜਿਹੜੇ ਮੋਦੀ ਪੈਸੇ ਦੇਖ ਤਾਂ ਹੈ ਨਹੀਂ, ਬਾਹਰ ਬੈਠਾ ਜਿੱਥੇ ਹੀ ਬੈਠਾ ਉੱਥੇ ਤੱਕ ਸਾਡੀਆਂ ਆਵਾਜ਼ਾਂ ਜ਼ਰੂਰ ਉਹਨਾਂ ਦੇ ਕੰਨਾਂ ਤੱਕ ਗੂੰਜਣੀਆਂ ਚਾਹੀਦੀਆਂ ਨੇ। ਉੱਚੀ ਆਵਾਜ਼ ਦੇ ਵਿੱਚ ਬੋਲਿਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸਾਥੀਆਂ ਨੂੰ ਆਖਰ ਵਿੱਚ ਇੱਕ ਇਹ ਵੀ ਬੇਨਤੀ ਕਰੂੰਗਾ ਕਿ ਮੈਂ ਜਿਵੇਂ ਇੱਥੇ ਹਾਜ਼ਰੀ ਲਾਈ ਆ, ਗਾਹਾਂ ਵੀ ਮੈਂ ਆਪਣੇ ਅਖਬਾਰ ਦੀ ਵੀ ਕਵਰਿੰਗ ਕਰਨੀ ਆ।